ਲਓ ਜੀ, ਤੁਸੀਂ ਜਿਹੋ ਜਿਹੀਆਂ ਗੱਡੀਆਂ ਮੰਗਦੇ ਸੀਗੇ ਉਹੇ ਜਿਹੀਆਂ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ। ਤੁਹਾਡੇ ਮਨਪਸੰਦ ਦੀਆਂ ਗੱਡੀਆਂ, ਤੁਹਾਨੂੰ ਰੇਟ ਵੀ ਪਸੰਦ ਆਉਣਗੇ, ਗੱਡੀਆਂ ਵੀ ਪਸੰਦ ਆਉਣਗੀਆਂ ਤੇ ਵਧੀਆ ਚੁਣਵੀਆਂ ਜਿਹੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਅੱਜ। ਤੇ ਗੱਡੀਆਂ ਦੀ ਗੱਲਬਾਤ ਕਰਦੇ ਹਾਂ ਆਪਾਂ ਕੱਲੀ ਕੱਲੀ ਕਰਕੇ। ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ। ਆਪਣਾ ਜਿਹੜਾ ਨੰਬਰ ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਕੋਲੇ ਵੇਚਣ ਵਾਸਤੇ ਕੋਈ ਗੱਡੀ, ਕੋਈ ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਛ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਪਣੇ ਨੰਬਰ ਤੇ। ਤੇ ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਕਾਫੀ ਡਿਮਾਂਡ ਆ ਰਹੀ ਸੀਗੀ ਵਰਨਾ ਗੱਡੀ ਵਾਸਤੇ। ਕਹਿੰਦੇ ਸੀਗੇ ਕੋਈ ਨੌ ਦਸ ਮਾਡਲ ਗੱਡੀ ਹੋਵੇ ਕੋਈ ਡੇਢ ਕੁ ਲੱਖ ਦੀ ਰੇਂਜ ਵਿੱਚ ਤਾਂ ਦੱਸਿਓ। ਤੇ ਲੈ ਕੇ ਪਹੁੰਚੇ ਆਪਾਂ, ਫਸਟ ਓਨਰ ਗੱਡੀ ਹੈ ਤੇ ਗੱਡੀ ਕੁੱਲ ਚੱਲੀ ਹੋਈ ਹੈ ਇੱਕ ਲੱਖ ਚਾਰ ਹਜ਼ਾਰ ਕਿਲੋਮੀਟਰ। ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। ਇੱਕ ਪੰਤਾਲੀ ਮਾਲਕ ਨੇ ਡਿਮਾਂਡ ਰੱਖੀ ਹੈ ਇੱਕ ਵਾਰੀ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਉੱਪਰ ਥੱਲੇ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਜੇ ਗੱਡੀ ਤਾਂ ਨੰਬਰ ਚੁਰਾਸੀ ਤਿੰਨ ਸੌ ਛਿਹੱਤਰ ਸਤਾਈ ਜ਼ੀਰੋ ਇਕੱਤੀ। ਸੈਕਿੰਡ ਗੱਡੀ alto ਦੋ ਹਜ਼ਾਰ ਛੇ ਮਾਡਲ ਹੈ ਤੇ ਗੱਡੀ ਦੀ ਹਾਲਤ ਤੁਸੀਂ ਦੇਖੋ ਬਹੁਤ ਜ਼ਿਆਦਾ ਚੰਗੀ ਪਈ ਹੈ ਜੀ। ਕੰਡੀਸ਼ਨ ਆਲ ਓਕੇ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਤੇ ਰੇਟ ਮਾਲਕ ਨੇ ਸਿਰਫ ਸਤੱਤਰ ਹਜ਼ਾਰ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਵਾਂਗੇ। ਸੰਗਰੂਰ ਖੜੀ ਹੈ। ਜੇ ਆਪਾਂ ਇੰਜਣ ਦੀ ਗੱਲ ਕਰੀਏ, ਬਹੁਤ ਚੰਗਾ ਇੰਜਣ ਆਪਾਂ ਨੂੰ ਮਿਲ ਜੂਗਾ ਗੱਡੀ ਦਾ ਤੇ ਬਿਲਕੁਲ ਸਾਇਲੈਂਟ ਹੈ, ਕੋਈ ਨਾ ਤਾਂ ਡੈਮੇਜ ਹੋਈ ਹੈ ਗੱਡੀ, ਬਾਡੀ ਲਾਈਨ ਬਹੁਤ ਚੰਗੀ ਪਈ ਹੈ। ਬਾਕੀ ਫੋਟੋਆਂ ਮਾਲਕ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ ਤੇ ਨੰਬਰ ਅਠਾਨਵੇਂ ਸੱਤ ਸੌ ਪਚਾਸੀ ਇੱਕੀ ਚਾਰ ਸੌ ਛਿਆਲੀ ਨੰਬਰ ਤੇ ਗੱਲ ਕਰ ਲਿਓ ਤੁਸੀਂ। Ciaz Z D I plus ਗੱਡੀ ਦੇਖੋ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਹਠ ਹਜ਼ਾਰ ਅੱਠ ਸੌ ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਹੈ, ਐਨ ਓ ਸੀ ਵਗੈਰਾ ਮਿਲ ਜੂਗੀ। ਤੇ ਗੱਡੀ ਖੜੀ ਆਹ ਕੋਟਕਪੂਰੀ ਏਰੀਆ 'ਚ। ਗੱਡੀ ਬਿਲਕੁਲ ਨਵੀਂ ਹੈ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਨਵੇਂ ਟਾਇਰ ਨੇ, ਨਵੀਂ ਗੱਡੀ ਹੈ, ਸਤਾਰਾਂ ਮਾਡਲ ਹੈ। ਕੋਈ ਗੱਡੀ ਤੇ ਆਪਾਂ ਨੂੰ ਝਰੀਟ, ਕੋਈ ਐਕਸੀਡੈਂਟ, ਕੋਈ ਡੈਮੇਜ ਕੁਛ ਵੀ ਨਹੀਂ ਮਿਲਣਾ ਜੀ। ਬਹੁਤ ਵਧੀਆ ਤੇ ਬਹੁਤ ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਸਤਾਰਾਂ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਈਆ ਮਾਲਕ ਨੇ ਮੰਗਿਆ ਗੱਡੀ ਦਾ ਇੱਕ ਵਾਰੀ। ਬਾਕੀ ਕਹਿੰਦੇ ਸੀਗੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਬਹਿ ਕੇ ਮੌਕੇ ਤੇ ਮੁਕਾ ਲਾਂਗੇ ਰੇਟ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਕਹਿੰਦੇ ਇੱਕ ਵਾਰੀ ਆ ਕੇ ਜ਼ਰੂਰ ਦੇਖ ਲਿਓ। ਨੰਬਰ ਅਠਾਨਵੇਂ ਤਿੰਨ ਸੌ ਬਾਈ ਦਸ ਡਬਲ ਜ਼ੀਰੋ ਦੋ। ਆਹ ciaz ਗੱਡੀ ਤੁਸੀਂ ਦੇਖ ਲਈ, ਨੰਬਰ ਵੀ ਤੁਹਾਨੂੰ ਮਿਲ ਗਿਆ ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਤੁਹਾਡੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ, ਕੋਠੀ, ਘਰ, ਮਕਾਨ ਹੈਗਾ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ।
ਹੁਣ ਆਪਾਂ ਇੱਕ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਮਾਲਕ ਨੇ ਮੰਗਿਆ ਗੱਡੀ ਦਾ ਤੇ ਗੱਡੀ ਖੜੀ ਹੈ ਤਲਵੰਡੀ ਭਾਈ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ, ਟਾਇਰ ਵੀ ਵਧੀਆ ਨੇ, ਗੱਡੀ ਵੀ ਵਧੀਆ, ਮਾਲਕ ਦੇ ਘਰੇ ਖੜੀ ਹੈ, ਘਰ ਲਈ ਵਰਤੀ ਹੋਈ ਗੱਡੀ ਹੈ। ਦੋ ਪੰਦਰਾਂ ਮਾਲਕ ਨੇ ਕਿਹਾ, ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ ਤੇ ਰੇਟ ਆਪੇ ਕਰ ਲਿਓ। ਮਾਲਕ ਕਹਿੰਦੇ ਸਾਰੀ ਗੱਡੀ ਓਰੀਜਨਲ ਹੈ, ਨਾ ਤਾਂ ਕੋਈ ਡੈਮੇਜ ਹੋਈ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਛੱਗੀ ਹੈ, ਮਾੜੀ ਮੋਟੀ ਵੀ ਨਹੀਂ ਲੱਗੀ। ਤੇ ਬਾਕੀ ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਲਿਓ, ਤਲਵੰਡੀ ਭਾਈ ਮਾਲਕ ਦਾ ਏਰੀਆ। ਜੇ ਆਪਾਂ ਅੰਦਰੋਂ ਦੇਖੀਏ, ਮਾਲਕ ਨੇ ਕਿਹਾ ਅੰਦਰੋਂ ਗੱਡੀ ਐਵੇਂ ਲੱਗਦੀ ਹੈ ਕਿ ਪੰਦਰਾਂ ਸੋਲਾਂ ਮਾਡਲ ਹੁੰਦੀ ਹੈ, ਇਹੋ ਜਿਹੀ ਕੰਡੀਸ਼ਨ ਪਈ ਹੈ ਅੰਦਰੋਂ। ਬਾਕੀ ਜਾ ਕੇ ਦੇਖ ਲਓ, ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਤੀਹ ਨੌ ਸੌ ਉਨਤਾਲੀ, ਗੱਲ ਆਪੇ ਕਰ ਲਿਓ। ਇੱਕ ਆਪਾਂ alto ਐਲ ਐਕਸ ਹੁਣ ਲੈ ਕੇ ਪਹੁੰਚੇ ਹਾਂ, ਦੇਖੋ ਤੁਸੀਂ ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਗੱਡੀ ਤੀਜੇ ਓਨਰ ਹੈ, ਇੱਕ ਪੱਚੀ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ, ਮੋਗੇ ਖੜੀ ਹੈ ਗੱਡੀ ਤੇ ਗੱਡੀ ਚੱਲੀ ਹੋਈ ਹੈ ਇੱਕ ਲੱਖ ਪੰਜ ਹਜ਼ਾਰ ਕਿਲੋਮੀਟਰ। ਗੱਡੀ ਦੀ ਹਾਲਤ ਚੰਗੀ ਪਈ ਹੈ, ਤੁਹਾਡੇ ਸਾਹਮਣੇ ਗੱਡੀ ਹੈ ਤੇ ਨੁਕਸ ਕੋਈ ਨਹੀਂ ਹੈਗਾ, ਚਲਾਉਣ ਦੇ ਵਿੱਚ ਵਧੀਆ ਹੈ, ਘਰ ਦੀ ਗੱਡੀ ਹੈ। ਇੱਕ ਪੱਚੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਜਾ ਕੇ ਦੇਖ ਲਿਓ, ਗੱਲਬਾਤ ਕਿਸੇ ਨੇ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪੇ ਕਰ ਲਿਓ। ਤੇ ਇੱਕ ਪੱਚੀ ਮਾਲਕ ਨੇ ਇੱਕ ਵਾਰੀ ਰੇਟ ਰੱਖਿਆ ਗਾ। ਬਾਕੀ ਚਾਰੇ ਪਾਸੋਂ ਫੋਟੋਆਂ ਚੰਗੀਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਘਰ ਦੀ ਗੱਡੀ ਹੈ, ਘਰੇ ਖੜੀ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਕਹਿੰਦੇ ਆ ਕਿਸੇ ਨੇ ਟਰਾਈ ਜੇ ਲੈਣੀ ਹੈ ਟਰਾਈ ਵੀ ਲੈ ਸਕਦੇ ਹੋ। ਤੇ ਮੋਗੇ ਖੜੀ ਆ, ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਘਰੇ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਅੱਠ ਅੱਠ ਇੱਕ ਛੇ ਛੇ ਤੇ ਉਨਾਸੀ ਚਾਰ ਸੌ ਇਕਤਾਲੀ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ, ਅੱਗੇ ਹੋਰ ਵੀ ਗੱਡੀਆਂ ਨੇ ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਵਧੀਆ ਰੇਟਾਂ 'ਚ ਵਧੀਆ ਗੱਡੀਆਂ ਅੱਗੇ ਤੁਹਾਨੂੰ ਮਿਲ ਜਾਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਚਾਹੇ ਕਿਤੋਂ ਵੀ ਜੀ, ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ, ਚਾਹੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਜੀਪ ਹੈ, ਬੁਲਟ ਹੈ, ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਹਵੇਲੀ, ਮਹਿਲ, ਕੁਝ ਵੀ ਹੈ ਜੀ, ਕਿਤੇ ਵੀ ਹੈਗਾ ਆਪਣੇ ਕੋਲੇ ਬਸ ਭੇਜ ਦਿਆ ਕਰੋ। ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਵੀ ਤੁਸੀਂ ਐਡ ਕਰੋਗੇ ਜਾਂ ਨਹੀਂ, ਬਸ ਤੁਸੀਂ ਆਪਣੇ ਕੋਲੇ ਭੇਜ ਦਿਆ ਕਰੋ ਬਿਨਾਂ ਪੁੱਛੇ, ਬਿਨਾਂ ਮੈਸੇਜ ਕੀਤੇ ਆਪਣੇ ਕੋਲੇ ਫੋਟੋਆਂ ਤੇ ਵੀਡੀਓ ਭੇਜ ਦਿਆ ਕਰੋ, ਜਾਣਕਾਰੀ ਵੀ ਭੇਜ ਦਿਆ ਕਰੋ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਣੇ ਆਪ ਤੁਹਾਡੀ ਐਡ ਲੱਗ ਜਾਊਗੀ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਜਿਹੜੀ ਮਸ਼ੀਨਰੀ ਹੈ ਜਾਂ ਕੋਠੀ, ਘਰ, ਮਕਾਨ ਬਿਨਾਂ ਦਲਾਲੀ ਤੋਂ ਸੇਲ ਹੋ ਜਾਊਗੀ। ਕਿਉਂਕਿ ਆਪਾਂ ਕੋਈ ਵਿੱਚ ਵਿਚਾਲੇ ਬੰਦਾ ਤਾਂ ਪਾਉਂਦੇ ਨਹੀਂ, ਨਾ ਕੋਈ ਮੈਂ ਆਪ ਪੈਂਦਾ ਜੀ, ਮੈਂ ਤਾਂ ਐਡ ਕਰ ਦਿੰਦਾ। ਜਿਹਨੇ ਖਰੀਦਣੀ ਹੁੰਦੀ ਆ ਤੁਹਾਡੇ ਨਾਲ ਸਿੱਧੀ ਗੱਲ ਕਰੂਗਾ, ਜਿਹਨੇ ਵੇਚਣੀ ਹੁੰਦੀ ਆ ਉਹ ਵੀ ਸਿੱਧੀ ਗੱਲ ਕਰੂਗਾ। ਆਪਸ 'ਚ ਗੱਲ ਕਰਕੇ ਗੱਡੀ ਨੂੰ ਵੇਚ ਖਰੀਦ ਸਕਦੇ ਹੋ ਜੀ ਆਪਦੀ ਜ਼ਿੰਮੇਵਾਰੀ ਤੇ।
ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ, ਨੀਚੇ ਇੱਕ ਲਾਈਕ ਦਾ ਬਟਨ ਹੈ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਤੇ ਤੁਹਾਡੇ ਆਪਦੀ ਵੀਡੀਓ 'ਚ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ alto ਐਲ ਐਕਸ ਗੱਡੀ ਮਾਲਕ ਨੇ ਭੇਜੀ ਹੈ, ਬਹੁਤ ਚੰਗੀ ਹਾਲਤ ਦੇ ਵਿੱਚ ਗੱਡੀ ਪਈ ਹੈ। ਬਹੱਤਰ ਹਜ਼ਾਰ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਧਰਮਕੋਟ ਮਾਲਕ ਦਾ ਏਰੀਆ, ਦੋ ਹਜ਼ਾਰ ਤਿੰਨ ਮਾਡਲ ਗੱਡੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਚੰਗੀ ਹੈ ਜੀ, ਚੰਗੀ ਹਾਲਤ 'ਚ ਹੈ ਤੇ ਮਾਲਕ ਨੇ ਚੰਗੀ ਚਲਾਈ ਹੋਈ ਹੈ ਤੇ ਵਧੀਆ ਘਰੇ ਗੱਡੀ ਖੜੀ ਹੈ, ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਤਿੰਨ ਮਾਡਲ ਹੈ, ਫਿਰ ਵੀ ਲਿਸ਼ਕਾਰੇ ਮਾਰਦੀ ਹੈ ਗੱਡੀ, ਕਿਉਂਕਿ ਵਧੀਆ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ। ਤੇ ਨੰਬਰ ਨੱਬੇ ਪੰਜ ਸੌ ਇਕਾਹਠ ਉਨਾਸੀ ਨੌ ਸੌ ਸਤਾਰਾਂ। ਹੁਣ ਆਪਾਂ ਜੈਨ ਗੱਡੀ ਦੀ ਗੱਲ ਕਰਾਂਗੇ। ਜੈਨ ਐਲ ਐਕਸ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ, ਦੋ ਹਜ਼ਾਰ ਦੋ ਮਾਡਲ ਹੈ ਤੇ ਗੱਡੀ ਖੜੀ ਹੈ ਮੋਗੀ ਏਰੀਆ 'ਚ ਤੇ ਟਾਇਰ ਆਪਾਂ ਨੂੰ ਘੱਟ ਹੀ ਮਿਲਣਗੇ, ਤੀਹ ਪੈਂਤੀ ਪੈਸੇ। ਮੋਗੇ ਖੜੀ ਹੈ, ਉਣੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਉਣੰਜਾ ਹਜ਼ਾਰ ਦੇ ਵਿੱਚ ਇਹਨਾਂ ਨੇ ਗੱਡੀ ਵੇਚਣੀ ਹੈ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਨੰਬਰ ਛਿਹੱਤਰ ਨੌ ਸੌ ਸੱਠ ਤੇਰਾਂ ਇੱਕ ਸੌ ਅਠਾਈ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਆਹ ਗੱਡੀ ਪਸੰਦ ਆਈ ਹੈ। ਬਾਕੀ ਗੱਡੀਆਂ ਦੀ ਗੱਲਬਾਤ ਆਪਾਂ ਕੱਲੀ ਕੱਲੀ ਕਰਕੇ ਸਾਰੀ ਕਰ ਲਈ। ਜਿਹੋ ਜਿਹੇ ਤੁਸੀਂ ਕਮੈਂਟ ਕੀਤੇ ਸੀਗੇ, ਜਿਹੋ ਜਿਹੀ ਗੱਡੀ ਵਾਸਤੇ, ਜਿੰਨੇ ਰੇਟ ਵਾਸਤੇ, ਉਹੀ ਜਿਹੀ ਆਪਾਂ ਗੱਡੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਮਨਪਸੰਦ ਦੀਆਂ। ਬਾਕੀ ਕਮੈਂਟ ਕਰਦੇ ਰਿਹਾ ਕਰੋ ਜੀ, ਆਪਦੀ ਰਾਏ ਵੀ ਜ਼ਰੂਰ ਦਿਆ ਕਰੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਚਾਹੀਦਾ ਕਮੈਂਟ ਕਰੋ ਜੀ, ਕਿੰਨੇ ਰੇਟ 'ਚ, ਕਿਹੜੇ ਏਰੀਆ 'ਚੋਂ, ਆਪਾਂ ਜਲਦੀ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ।